ਫਿਲੌਰ ਚੌਵੀ ਫਰਵਰੀ ਨੂੰ ਵਿਸ਼ਵ ਭਰ ਵਿੱਚ ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦਾ ਛੇ ਸੌ ਸੰਤਾਲੀਵਾਂ ਪ੍ਰਕਾਸ਼ ਉਤਸਵ ਸ੍ਰੀ ਗੁਰੂ ਰਵਿਦਾਸ ਨਾਮ ਲੇਵਾ ਸੰਗਤਾਂ ਵੱਲੋਂ ਬੜੀ ਸ਼ਰਧਾ ਤੇ ਉਤਸ਼ਾਹ ਨਾਲ ਮਨਾਇਆ ਜਾ ਰਿਹਾ। ਸ਼ੁੱਕਰਵਾਰ ਨੂੰ ਸਮੂਹ ਸੰਗਤਾਂ ਦੇ ਸਹਿਯੋਗ ਨਾਲ ਵਿਸ਼ਵ ਪੱਧਰੀ ਵਿਸ਼ਾਲ ਸ਼ੋਭਾ ਯਾਤਰਾ ਦਾ ਆਯੋਜਨ ਕੀਤਾ ਗਿਆ। ਸ੍ਰੀ ਗੁਰੂ ਰਵਿਦਾਸ ਭਵਨ ਫਿਲੌਰ ਤੋਂ ਅਰਦਾਸ ਕਰਕੇ ਸ਼ੋਭਾ ਯਾਤਰਾ ਦੀ ਸ਼ੁਰੂਆਤ ਕੀਤੀ ਗਈ। ਯਾਤਰਾ ਦੀ ਅਗਵਾਈ ਪੰਜ ਪਿਆਰੇ ਸਹਿਬਾਨ ਕਰ ਰਹੇ ਸਨ। ਸ਼ੋਭਾ ਯਾਤਰਾ ਮੌਕੇ ਇੱਕ ਸੌ ਅੱਠ ਸੰਤ ਪਰਮਜੀਤ ਦਾਸ ਜੀ ਗੱਦੀ ਨਸ਼ੀਨ, ਇੱਕ ਸੌ ਅੱਠ ਸੰਤ ਮੇਲਾ ਰਾਮ ਜੀ ਨਗਰ ਸੰਤ, ਸੰਤ ਰਾਮ ਸੇਵਕ ਜੀ ਗੱਦੀ ਨਸ਼ੀਨ ਦਰਬਾਰ ਰਿਸ਼ੀ ਠਾਕਰ ਦਾਸ ਜੀ ਹਰੀਪੁਰ ਖਾਲਸਾ, ਮਈਆ ਨਿੰਮੋ ਮਹਾਰਾਜ ਦੀ ਗੱਦੀ ਨਸ਼ੀਨ ਦਰਬਾਰ ਮਈਆ ਭਗਵਾਨ ਜੀ ਫਿਲੌਰ, ਬਾਬਾ ਜਸਪਾਲ ਜੀ ਗੱਦੀ ਨਸ਼ੀਨ ਡੇਰਾ ਬਾਬਾ ਬ੍ਰਹਮਦਾਸ ਜੀ ਫਿਲੌਰ, ਬਾਬਾ ਸੁਖਵਿੰਦਰ ਸਿੰਘ ਜੀ ਮੁੱਖ ਸੇਵਾਦਾਰ ਗੁਰਦੁਆਰਾ ਸਿੰਘਾ ਸ਼ਹੀਦਾਂ, ਬਾਬਾ ਨਰਾਇਣ ਗਿਰੀ ਜੀ ਹਾਜ਼ਰ ਹੋਏ ਅਤੇ ਸੰਗਤਾਂ ਨੂੰ ਮੁਬਾਰਕਾਂ ਦਿੱਤੀਆਂ। ਸ਼ੋਭਾ ਯਾਤਰਾ ਗੁਰੂ ਘਰ ਤੋਂ ਸ਼ੁਰੂ ਹੋ ਕੇ ਪਿੰਡ ਗੜਾ ਨਵਾਂਸ਼ਹਿਰ ਰੋਡ ਤੋਂ ਹੁੰਦੇ ਹੋਏ ਅਟਵਾਲ ਪੁਲਿਸ ਕਲੋਨੀ, ਪੁਰਾਣਾ ਨਵਾਂਸ਼ਹਿਰ ਰੋਡ, ਅੰਬੇਦਕਰ ਚੌਕ ਤੋਂ ਹੁੰਦੀ ਹੋਈ ਰਵਿਦਾਸਪੁਰਾ, ਪਿੰਡ ਨੰਗਲ, ਰਾਮਗੜ੍ਹ, ਰਾਮਗੜ੍ਹ ਬਾਈਪਾਸ, ਪੰਡਿਤ ਸ਼ਾਰਦਾ ਰਾਮ ਫਿਲੌਰੀ ਚੌਕ, ਭਗਵਾਨ ਬਾਲਮੀਕ ਚੌਂਕ ਤੋਂ ਸਾਰੇ ਸ਼ਹਿਰ ਦੀ ਪਰਿਕਰਮਾ ਕਰਦੀ ਹੋਈ ਦੇਰ ਸ਼ਾਮ ਸ੍ਰੀ ਗੁਰੂ ਰਵਿਦਾਸ ਗੇਟ ਫਿਲੌਰ ਵਿਖੇ ਸੰਪੰਨ ਹੋਈ। ਇਸ ਮੌਕੇ ਪ੍ਰਿੰਸੀਪਲ ਪ੍ਰੇਮ ਕੁਮਾਰ ਇੰਚਾਰਜ ਆਮ ਆਦਮੀ ਪਾਰਟੀ ਹਲਕਾ ਫਿਲੌਰ, ਵਿਧਾਇਕ ਬਿਕਰਮਜੀਤ ਸਿੰਘ ਚੌਧਰੀ, ਸਾਬਕਾ ਵਿਧਾਇਕ ਬਲਦੇਵ ਸਿੰਘ ਖਹਿਰਾ, ਰਣਜੀਤ ਸਿੰਘ ਪੁਆਰ ਪ੍ਰਧਾਨ ਜਲੰਧਰ ਦਿਹਾਤੀ ਬਸਪਾ ਅਤੇ ਹੋਰ ਹਾਜ਼ਰ ਹੋਏ। ਪ੍ਰਬੰਧਕ ਕਮੇਟੀ ਨੇ ਆਈਆਂ ਸ਼ਖਸੀਅਤ ਅਤੇ ਸਹਿਯੋਗੀ ਸੰਗਤਾਂ ਨੂੰ ਸਨਮਾਨ ਚਿੰਨ੍ਹ ਭੇਂਟ ਕਰਕੇ ਸਨਮਾਨਿਤ ਕੀਤਾ। ਫਿਲੌਰ ਤੋਂ ਰਾਜਕੁਮਾਰ ਨੰਗਲ ਦੀ ਖਾਸ ਰਿਪੋਰਟ। ਲਿੰਕ ਨੂੰ ਲਾਈਕ ਤੇ ਸ਼ੇਅਰ ਕਰੋ।
ਕਰ ਗਏ ਚੰਡੀ ਲਿਸ਼ਕਾ ਮਾਰੇ ਬੂਟਾ ਮੰਡੀ, ਆ ਲਿਸ਼ਕਾ ਮਾਰੇ ਬੂਟਾ ਮੰਡੀ। ਉਹ ਤੇ ਸੋਹਣਾ ਭਵਨ ਸਜਾਇਆ, ਉਹ ਤੇ ਸੋਹਣਾ ਭਵਨ ਸਜਾਇਆ। ਗੁਰਪੁਰਬ ਗੁਰਾਂ ਦਾ ਆਇਆ, ਗੁਰਪੁਰਬ ਗੁਰਾਂ ਦਾ ਆਇਆ। ਆਇਓ ਮੀ ਕਾਏ ਸੰਗਿਆ ਵਾਲਾ, ਓ ਮੀ ਕਾਏ ਸੰਗਿਆ ਵਾਲਾ, ਨਾਮ ਉਹਦੇ ਦੀ ਜਪਦਾ ਮਾਲਾ, ਨਾਮ ਉਹਦੇ ਦੀ ਜਪਦਾ ਮਾਲਾ। ਜਨ ਪੱਥਰਾਂ ਵਾਂਗ ਤਰਾਇਆ, ਜਨ ਪੱਥਰਾਂ ਵਾਂਗ ਤਰਾਇਆ। ਗੁਰਪੁਰਬ ਗੁਰਾਂ ਦਾ ਆਇਆ, ਗੁਰਪੁਰਬ ਗੁਰਾਂ ਦਾ ਆਇਆ। ਆਇਆ ਜੋ ਬੋਲੇ ਸੋ ਨਿਰਭੈ, ਸਤਿਗੁਰੂ ਰਵਿਦਾਸ ਸ਼ਕਤੀ, ਸਤਿਗੁਰੂ ਰਵਿਦਾਸ ਸ਼ਕਤੀ।
ਸੰਤ ਬਾਬਾ ਮੇਲਾ ਰਾਮ ਜੀ, ਉਹਨਾਂ ਦੇ ਗੱਦੀ ਵਿੱਚ ਸੰਤ ਪਰਮਜੀਤ ਜੀ ਇੱਕ ਸੌ ਅੱਠ।
ਕੌਣ ਕੌਣ? ਹੂੰ।
ਉਹ ਖੰਡੇ ਵੀ ਪਾਉਂਦੇ ਸੀ, ਪੁਰਾਣੇ ਵੀ ਪਾਉਂਦੇ ਸੀ, ਸਾਡੇ ਵੀ ਪਾਉਂਦੇ ਸੀ, ਪੁਰਾਣੇ ਵੀ ਪਾਉਂਦੇ। ਮਿੱਠੀ ਵੀ ਖਾਂਦੇ ਸੀ, ਮਿੱਠੀ ਵੀ ਖਾਂਦੇ ਸੀ, ਰੁੱਖੀ ਵੀ ਖਾਂਦੇ ਸੀ, ਮਿੱਠੀ ਵੀ ਖਾਂਦੇ ਸੀ।
ਆ ਗਿਆ ਹੋਰ। ਜਕਾਰਾ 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 ਜਕਾਰਾ।
ਇਹ ਇਹ ਜਿੰਨੇ ਸ਼ਬਦ ਕੀਤੇ ਇਹਨਾਂ ਨੇ ਤਾਂ ਸੱਤੀ ਖੋਖੇ ਵਾਲੇ ਸਾਹਿਬ ਨੇ। ਇਹ ਜਨਮ ਤੁਮਾਰੇ ਲੇਖੇ, ਇਹ ਜਨਮ ਤੁਮਾਰੇ ਲੇਖੇ, ਇਹ ਜਨਮ ਤੁਮਾਰੇ ਲੇਖੇ, ਇਹ ਜਨਮ ਤੁਮਾਰੇ ਲੇਖੇ। ਹਮ ਸਰ ਦੀਨ ਦਿਆਲ ਨ ਤੁਮ ਸਰ, ਹਮ ਸਰ ਦੀਨ ਦਿਆਲ ਨ ਤੁਮ ਸਰ, ਅਬ ਪਤੀਅਰ ਕਿਆ ਕੀਜੈ, ਜਨਮ ਤੁਮਾਰੇ ਲੇਖੇ, ਜਨਮ ਤੁਮਾਰੇ ਲੇਖੇ, ਜਨਮ ਤੁਮਾਰੇ ਲੇਖੇ, ਜਨਮ ਤੁਮਾਰੇ ਲੇਖੇ ਲੇਖੇ।
ਜਿਹੜੇ ਸਤਿਗੁਰੂ ਰਵਿਦਾਸ ਮਹਾਰਾਜ ਜੀ ਨੂੰ ਮੰਨਦੇ, ਇੱਕ ਵਾਰੀ ਹੱਥ ਉੱਤੇ ਨੂੰ ਖੜੇ ਕਰੋ। ਜਿਨ੍ਹਾਂ ਨੇ ਸਿਰ ਨਹੀਂ ਢੱਕੇ ਮਹਾਰਾਜ ਦੇ ਸਤਿਕਾਰ ਦੇ ਵਿੱਚ, ਉਹ ਸਿਰ ਜ਼ਰੂਰ ਢੱਕੋ ਮੇਰਾ ਭਰਾ। ਹੱਥ ਬੰਨ੍ਹ ਕੇ ਬੇਨਤੀ ਆ, ਕਿਉਂਕਿ ਇਹ ਰਹਿਬਰ ਜਿਨ੍ਹਾਂ ਨੇ ਇਨਕਲਾਬ ਦੀ ਨੀਂਹ ਰੱਖੀ ਆ, ਗਰੀਬਾਂ ਦੇ, ਮਜਲੂਮਾਂ ਦੇ, ਦੱਬੇ ਹੋਏ ਕੁਚਲੇ ਹੋਏ ਲੋਕਾਂ ਦੇ ਮਸੀਹਾ ਹੋਏ ਆ, ਉਹਨਾਂ ਨੂੰ ਬੇਨਤੀ ਆ ਕਿ ਸਿਰ ਜ਼ਰੂਰ ਢੱਕੋ ਭਾਈ। ਇਹ ਜਨਮ ਤੁਮਾਰੇ ਲੇਖੇ, ਇਹ ਜਨਮ ਤੁਮਾਰੇ ਲੇਖੇ, ਇਹ ਜਨਮ ਤੁਮਾਰੇ ਲੇਖੇ, ਇਹ ਜਨਮ ਤੁਮਾਰੇ ਲੇਖੇ, ਇਹ ਜਨਮ ਤੁਮਾਰੇ ਲੇਖੇ ਲੇਖੇ।
ਪਿੰਡ ਤਲਵਣ ਤੋਂ
ਭਾਈ ਫੋਟੋ ਮਾੜੀ ਉੱਪਰ ਕਰੋ ਪਹਿਲੇ ਚਾਚਾ ਜੀ ਸਾਹਮਣੇ ਰਾਜਾ ਭਾਈ ਸਾਹਮਣੇ।
ਸਿੱਧੀ ਰੱਖਿਓ, ਸਿੱਧੀ ਸਿੱਧੀ। ਇੱਧਰ ਦੇਖੋ, ਇੱਧਰ ਇੱਧਰ ਇੱਧਰ।
ਸਾਰੇ ਸਾਹਮਣੇ ਦੇਖਿਓ। ਮੇਰੇ ਪਿੱਛੇ ਨੂੰ ਜਾ ਮੜਿਆ।
ਰਾਜੇ ਭਾਈ, ਹਾਂ।
ਸਾਹਮਣੇ।
ਸਰਪੰਚ
ਰਾਜਾ ਭਾਈ ਸਾਹਮਣੇ।
ਸਾਹਿਬ ਗੜੇ ਤੋਂ ਆਏ ਆ, ਉਹਨਾਂ ਦਾ ਬਹੁਤ ਸਨਮਾਨ। ਸਮੂਹ ਕਮੇਟੀਆਂ, ਸਾਰੀ ਸੰਗਤ ਦਾ ਬਹੁਤ ਬਹੁਤ ਸਮੂਹ ਕਮੇਟੀਆਂ ਵੱਲੋਂ।
ਕੀ ਵੀਰੇ ਫੋਟੋ ਮਾੜੀ ਮੋਹਨ ਭਾਈ ਸਾਹਮਣੇ ਬੜੇ ਭਾਈ
ਅਗਲੀ ਟਰਾਲੀ ਵੀ ਤਲਵਣ ਤਲਵਣ ਦੀ ਹੈ ਜੀ।
ਦੇਖੋ ਜੀ।
ਸੋਨੂ ਜੀ, ਉਹ ਵੀ ਐਮਪੀ ਸਾਹਿਬ ਦੇ ਨਾਲ ਆਏ ਨੇ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਜੀ।
ਬਾਬਾ ਰਹਿੰਦੇ ਇੱਥੇ। ਬਾਈ ਕਰ ਲਈਏ ਫੋਟੋ। ਬਾਈ ਸਾਹਮਣੇ ਦੇਖਿਓ।
ਦੋਵੇਂ ਇੱਕ ਸੌ ਅੱਠ ਸੰਤ ਰੰਗ ਸਿੰਘ ਜੀ।
ਸਾਹਮਣੇ ਦੇਖੋ ਬਾਈ, ਸਾਹਮਣੇ ਦੇਖਿਓ। ਠੀਕ ਹੈ ਜੀ, ਚਲੋ।
ਸ਼੍ਰੀ ਸੁਸ਼ੀਲ ਰਿੰਕੂ ਜੀ।
ਬ੍ਰਦਰ ਸਾਰੇ ਇਨਸਾਈਡ ਦੇਖਿਓ।
ਸੋਨੂ ਮਾੜਾ ਪਿੱਛੇ ਨੂੰ, ਪਿੱਛੇ ਨੂੰ ਹੋ। ਰਾਜੀ ਦੇਖਿਓ ਇੱਧਰ, ਹਾਕਮਾ ਜੀ, ਸੰਧੂ ਸਾਹਿਬ ਇੱਧਰ ਦੇਖੋ।
ਚਾਚਾ ਜੀ ਇੱਧਰ।
ਰਾਜੀ ਇੱਧਰ ਦੇਖੋ ਯਾਰ।
ਓਕੇ।
ਬਸ ਓਕੇ ਰਿਪੋਰਟ ਹੈ ਜੀ।
ਬਾਈ ਸਾਹਮਣੇ ਦੇਖੋ ਸਾਰੇ। ਭਾਈ ਇੱਧਰ।
ਓਕੇ ਓਕੇ ਜੀ।
ਠੀਕ ਹੈ ਜੀ।
ਜਿਹੜੇ ਵੀ ਸੰਤ।
ਧੰਨਵਾਦ ਸੰਦੂਕ ਦੇ ਵਿੱਚ ਸਨਮਾਨ ਚਿੰਨ੍ਹ ਭੇਟ ਕਰਦੀ ਹੋਈ ਕਮੇਟੀ ਦੇ ਪ੍ਰਧਾਨ ਸਾਡੇ ਰਾਜਾ ਸੰਧੂ ਜੀ, ਪ੍ਰਧਾਨ ਰਾਮ ਮੂਰਤੀ ਜੀ।
ਰਹੀਆਂ। ਉਸੇ ਲੜੀ ਦੇ ਵਿੱਚ ਅੱਜ ਫਿਲੌਰ ਦੇ ਵਿੱਚ ਵੀ ਬਹੁਤ ਪੁਰਾਣੀ ਰਵਾਇਤ ਹੈ ਜਿਹੜੀ ਨਗਰ ਕੀਰਤਨ ਦੀ, ਅੱਜ ਉਹ ਨਗਰ ਕੀਰਤਨ ਦਾ ਜਿਹੜਾ ਆਯੋਜਨ ਹੈ ਇਸ ਨਗਰ ਦੇ ਵਿੱਚ ਹੋ ਰਿਹਾ ਹੈ। ਸੋ ਮੈਂ ਬਹੁਤ ਬਹੁਤ ਵਧਾਈ ਦਿੰਦਾ ਸਮੁੱਚੀ ਸੰਗਤ ਨੂੰ, ਸਾਰੇ ਪ੍ਰਬੰਧਕਾਂ ਨੂੰ, ਕਿਉਂਕਿ ਸਤਿਗੁਰੂ ਰਵਿਦਾਸ ਮਹਾਰਾਜ ਜੀ ਨੇ ਜਿਹੜਾ ਪਿਆਰ ਦਾ, ਪ੍ਰੇਮ ਦਾ, ਸ਼ਰਧਾ ਦਾ ਔਰ ਇਮਾਨਦਾਰੀ ਦੇ ਨਾਲ ਕੰਮ ਕਰਨ ਦਾ ਜਿਹੜਾ ਫਲਸਫਾ ਸਾਨੂੰ ਸਾਰਿਆਂ ਨੂੰ ਦਿੱਤਾ, ਮੈਂ ਸਮਝਦਾ ਕਿ ਅੱਜ ਸਾਡੀਆਂ ਮੰਦਰ ਕਮੇਟੀਆਂ, ਗੁਰੂ ਘਰ ਹੈ ਜਿਹੜੇ, ਉਹਨਾਂ ਤੇ ਚੱਲ ਰਹੇ ਔਰ ਸਾਰੇ ਅੱਜ ਇਕੱਠੇ ਹੋ ਕੇ ਜਾਤ ਪਾਤ ਭੇਦ ਭਾਵ ਤੋਂ ਉੱਪਰ ਉੱਠ ਕੇ ਅਸੀਂ ਆਪਣੇ ਰਹਿਬਰਾਂ ਦਾ ਜਿਹੜਾ ਜਨਮ ਦਿਹਾੜਾ ਮਨਾ ਰਹੇ ਹਾਂ। ਔਰ ਮੈਂ ਦੇਖ ਰਿਹਾ ਕਿ ਬਹੁਤ ਵੱਡੀ ਤਾਦਾਦ ਦੇ ਵਿੱਚ ਜਿਹੜੀ ਸੰਗਤ ਹੈ, ਸੰਗਤ ਦੀ ਸ਼ਮੂਲੀਅਤ ਹੈ ਜਿਹੜੀ ਅੱਜ ਇਸ ਨਗਰ ਕੀਰਤਨ ਦੇ ਵਿੱਚ ਹੋਈ ਹੈ। ਸੋ ਮੈਂ ਸਾਰੀਆਂ ਜਿੰਨੀਆਂ ਵੀ ਵੱਖ-ਵੱਖ ਗੁਰੂ ਘਰਾਂ ਤੋਂ ਜਿੰਨੀਆਂ ਵੀ ਮੈਨੇਜਮੈਂਟ ਕਮੇਟੀਆਂ ਸ਼ੋਭਾ ਯਾਤਰਾ ਦੇ ਵਿੱਚ ਸ਼ਾਮਲ ਹੋਈਆਂ, ਆਪਦੇ ਵੱਲੋਂ ਵੀ ਉਹਨਾਂ ਦਾ ਸਵਾਗਤ ਕਰਦਾ ਔਰ ਗੁਰੂ ਮਹਾਰਾਜ ਦੇ ਚਰਨਾਂ 'ਚ ਅਰਦਾਸ ਕਰਦਾ ਕਿ ਉਹ ਹਮੇਸ਼ਾ ਚੜ੍ਹਦੀ ਕਲਾ 'ਚ ਰਹਿਣ ਔਰ ਇਸੇ ਤਰ੍ਹਾਂ ਸੇਵਾ ਕਰਨ। ਉਹਨਾਂ ਦੇ ਨਾਲ ਨਾਲ ਜਿੰਨੀ ਅੱਜ ਦੀ ਮੈਨੇਜਮੈਂਟ ਕਮੇਟੀ ਹੈ, ਸਵਾਗਤ ਕਮੇਟੀ, ਜਿਨ੍ਹਾਂ ਨੇ ਸਾਰੀਆਂ ਸਭਾ ਸੁਸਾਇਟੀਆਂ ਦਾ ਇੱਥੇ ਸ਼ਹਿਰ ਦੇ ਵਿੱਚ ਜਿਨ੍ਹਾਂ ਨੇ ਸਵਾਗਤ ਕਰਨਾ, ਉਹਨਾਂ ਸਾਥੀਆਂ ਦਾ ਵੀ ਬਹੁਤ ਬਹੁਤ ਧੰਨਵਾਦ, ਕਿਉਂਕਿ ਕਿਸੇ ਨੂੰ ਐਪਰੀਸ਼ੀਏਟ ਕਰਨਾ, ਕਿਸੇ ਦੀ ਸ਼ਲਾਘਾ ਕਰਨੀ, ਕਿਸੇ ਦੀ ਕਿਸੇ ਨੂੰ ਮੋਟੀਵੇਟ ਕਰਨਾ, ਇਹ ਬੜਾ ਵੱਡਾ ਕੰਮ ਹੈ, ਜਿਹਦੇ ਨਾਲ ਆਉਣ ਵਾਲੇ ਸਮੇਂ 'ਚ ਹੋਰ ਵੀ ਜ਼ਿਆਦਾ ਸੰਗਤ ਹੈ ਜਿਹੜੀ ਉਹ ਨਾਲ ਜੁੜਦੀ ਹੈ। ਸੋ ਮੈਂ ਆਪਣੇ ਵੱਲੋਂ, ਆਪਣੇ ਪਰਿਵਾਰ ਵੱਲੋਂ, ਆਪਣੀ ਪਾਰਟੀ ਵੱਲੋਂ ਤੁਹਾਨੂੰ ਸਾਰਿਆਂ ਨੂੰ ਅੱਜ ਦੇ ਸ਼ੁਭ ਦਿਹਾੜੇ ਦੀ ਬਹੁਤ ਬਹੁਤ ਵਧਾਈ ਦਿੰਦਾ ਔਰ ਕੱਲ ਗੁਰੂ ਮਹਾਰਾਜ ਦਾ ਛੇ ਸੌ ਸੰਤਾਲੀਵਾਂ ਜਿਹੜਾ ਜਨਮ ਦਿਹਾੜਾ, ਆਗਮਨ ਪਰਵ ਹੈ, ਅਸੀਂ ਸਾਰਿਆਂ ਨੇ ਬੜੇ ਚਾਵਾਂ ਔਰ ਸ਼ਰਧਾ ਦੇ ਨਾਲ ਮਨਾਉਣਾ ਹੈ। ਗੁਰੂ ਮਹਾਰਾਜ ਕਿਰਪਾ ਕਰਨ, ਅਸੀਂ ਇਸੇ ਤਰੀਕੇ ਦੇ ਨਾਲ ਕੱਲ ਦਾ ਦਿਨ ਵੀ ਜਿਹੜਾ ਖੁਸ਼ੀਆਂ ਨਾਲ ਮਨਾ ਕੇ ਉਹਨਾਂ ਦੀਆਂ ਸਿੱਖਿਆਵਾਂ ਤੇ ਚੱਲਦੇ ਹੋਏ ਆਪਸ ਦੇ ਵਿੱਚ ਆਪਸੀ ਭਾਈਚਾਰਾ, ਆਪਸੀ ਪਿਆਰ ਦਾ ਜਿਹੜਾ ਸੰਦੇਸ਼ ਹੈ, ਉਹਨੂੰ ਹੋਰ ਅੱਗੇ ਵਧਾਈਏ, ਅੱਗੇ ਲੈ ਕੇ ਜਾਈਏ। ਸੋ ਇਹਨਾਂ ਸ਼ਬਦਾਂ ਦੇ ਨਾਲ ਮੈਂ ਸਾਰੀ ਸੰਗਤ ਨੂੰ ਅੱਜ ਦੇ ਇਸ ਦਿਨ ਦੀ ਲੱਖ ਲੱਖ ਮੁਬਾਰਕਬਾਦ ਦਿੰਦਾ।
ਅੱਜ ਬਹੁਤ ਹੀ ਖੁਸ਼ੀ ਦਾ ਔਰ ਵਡਭਾਗਾ ਸਮਾਂ ਆ ਕਿ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਸਮੂਹ ਸਾਧ ਸੰਗਤ ਛੇ ਸੌ ਸੰਤਾਲੀਵਾਂ ਪ੍ਰਕਾਸ਼ ਪੁਰਬ ਗੁਰੂ ਮਹਾਰਾਜ ਰਵਿਦਾਸ ਜੀ ਦਾ ਬੜੀ ਹੀ ਧੂਮ-ਧਾਮ ਦੇ ਨਾਲ ਮਨਾਇਆ ਜਾ ਰਿਹਾ ਆ। ਉਸੇ ਹੀ ਕੜੀ ਤਹਿਤ ਅੱਜ ਹਲਕਾ ਵਿਧਾਨ ਸਭਾ ਫਿਲੌਰ ਦੇ ਸ਼ਹਿਰ ਫਿਲੌਰ ਦੇ ਵਿੱਚ ਤੁਸੀਂ ਦੇਖ ਰਹੇ ਹੋ ਪੰਜ ਛੇ ਕਿਲੋਮੀਟਰ ਦੀ ਤਾਦਾਦ ਦਾ ਲੰਬਾ ਜਿਹੜਾ ਹੈਗਾ ਨਗਰ ਕੀਰਤਨ ਜਿਹੜਾ ਉਹ ਵੱਖ-ਵੱਖ ਬਾਜ਼ਾਰਾਂ ਦੇ ਵਿੱਚੋਂ ਦੀ, ਵੱਖ-ਵੱਖ ਸੜਕਾਂ ਰਾਹੀਂ, ਵੱਖ-ਵੱਖ ਪਿੰਡਾਂ ਦੇ ਵਿੱਚ ਵੀ ਹੁੰਦਾ ਹੋਇਆ ਅੱਗੇ ਵਧ ਰਿਹਾ ਆ। ਇਸ ਨਗਰ ਕੀਰਤਨ ਦੇ ਵਿੱਚ ਬਹੁਤ ਹੀ ਭਾਰੀ ਵਿਸ਼ਾਲ ਇਕੱਠ ਆ ਔਰ ਲੁਕਾਈ ਜਿਹੜੀ ਹੈਗੀ ਆ ਇਸ ਨਗਰ ਕੀਰਤਨ ਦੇ ਵਿੱਚ ਹੁੰਮ ਹੁਮਾ ਕੇ ਪਹੁੰਚ ਰਹੀ ਆ। ਸ੍ਰੀ ਗੁਰੂ ਰਵਿਦਾਸ ਮਹਾਰਾਜ ਦੇ ਜੋ ਵੀ ਸਾਨੂੰ ਪੂਰਨੇ ਪਾਏ ਸਨ, ਜੋ ਉਪਦੇਸ਼ ਦਿੱਤੇ ਆ, ਉਹਨਾਂ ਦੇ ਚੱਲ ਕੇ ਆਪਣਾ ਜੀਵਨ ਜਿਹੜਾ ਉਹ ਸਫਲ ਕਰ ਰਹੀ ਆ। ਉਸ ਵਕਤ ਜਦੋਂ ਗੁਰੂ ਰਵਿਦਾਸ ਮਹਾਰਾਜ ਜੀ ਨੇ ਦਬੇ ਕੁਚਲੇ ਲੋਕਾਂ ਦੀ ਬਾਂਹ ਫੜੀ ਸੀ ਔਰ ਮਾਨਵਤਾ ਦੇ ਕਲਿਆਣ ਦੇ ਲਈ ਜਿਹੜਾ ਹੋਕਾ ਦਿੱਤਾ ਸੀ, ਉਸ ਤੇ ਆਪਾਂ ਚੱਲ ਕੇ ਜਿਹੜਾ ਹੈ ਆਪਣਾ ਵੀ ਜੀਵਨ ਸਫਲ ਕਰੀਏ ਔਰ ਇੱਕ ਆਦਰਸ਼ ਸਮਾਜ ਦੀ ਜਿਹੜੀ ਹੈਗੀ ਆ ਉਹ ਸਿਰਜਣਾ ਕਰੀਏ। ਮੈਂ ਆਪਣੇ ਵੱਲੋਂ, ਆਪਣੇ ਪਰਿਵਾਰ ਵੱਲੋਂ, ਸੂਬੇ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਵੱਲੋਂ ਔਰ ਆਮ ਆਦਮੀ ਪਾਰਟੀ ਦੀ ਤਰਫ ਤੋਂ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਵਸਦੀ ਸੰਗਤ ਔਰ ਹਲਕਾ ਵਿਧਾਨ ਸਭਾ ਫਿਲੌਰ ਦੇ ਲੋਕਾਂ ਨੂੰ ਲੱਖ ਲੱਖ ਵਧਾਈ ਦਿੰਦਾ ਆ ਔਰ ਆਸ ਕਰਦਾ ਆ ਕਿ ਇਸੇ ਹੀ ਤਰ੍ਹਾਂ ਇਹ ਜਿਹੜੇ ਪ੍ਰੋਗਰਾਮ ਆ ਉਹਨਾਂ ਨੂੰ ਵੱਧ ਚੜ੍ਹ ਕੇ ਮਨਾਉਂਦੇ ਰਹਿਣ। ਔਰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਰੀ ਸੰਗਤ ਨੂੰ, ਦੇਸ਼ ਵਿਦੇਸ਼ ਦੀਆਂ ਸਾਰੀਆਂ ਸੰਗਤਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਤਿਗੁਰੂ ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੇ ਛੇ ਸੌ ਸੰਤਾਲੀਵੇਂ ਪ੍ਰਕਾਸ਼ ਪੁਰਬ ਦੀ ਖੁਸ਼ੀ ਨੂੰ ਸਮਰਪਿਤ ਜਿੱਥੇ ਵਿਸ਼ਵ ਪੱਧਰ ਤੇ ਉਹਨਾਂ ਦਾ ਆਗਮਨ ਪੁਰਬ ਮਨਾਇਆ ਜਾ ਰਿਹਾ ਹੈ, ਉੱਥੇ ਸਾਡੇ ਫਿਲੌਰ ਦੇ ਵਿੱਚ ਵੀ ਵੱਡੇ ਪੱਧਰ ਤੇ ਇਹ ਮਹਾਨ ਸ਼ੋਭਾ ਯਾਤਰਾ ਨਗਰ ਕੀਰਤਨ ਪੰਜ ਪਿਆਰਿਆਂ ਦੀ ਅਗਵਾਈ ਵਿੱਚ ਆਰੰਭ ਹੋਇਆ। ਫਿਲੌਰ ਰਵਿਦਾਸ ਮੰਦਿਰ ਤੋਂ ਜੋ ਪਿੰਡ ਗੜਾ ਤੇ ਨੂਰਮਹਿਲ ਰੋਡ ਫਿਲੌਰ ਤੋਂ ਹੁੰਦਾ ਹੋਇਆ ਇਸ ਵੇਲੇ ਪਿੰਡ ਨੰਗਲ ਵਿੱਚ ਦੀ ਹੁੰਦਾ ਹੋਇਆ ਇਸ ਵੇਲੇ ਰਾਮਗੜ੍ਹ ਪਹੁੰਚਣ ਵਾਲਾ ਹੈ, ਜਿਹਦੇ ਵਿੱਚ ਤੁਸੀਂ ਦੇਖ ਸਕਦੇ ਹੋ ਹਜ਼ਾਰਾਂ ਦੀ ਗਿਣਤੀ ਵਿੱਚ ਸੰਗਤਾਂ ਨਹੀਂ, ਲੱਖਾਂ ਦੀ ਗਿਣਤੀ ਵਿੱਚ ਸੰਗਤ ਇਸ ਨਗਰ ਕੀਰਤਨ ਦੇ ਵਿੱਚ ਜਿੱਥੇ ਸ਼ਮੂਲੀਅਤ ਕਰ ਰਹੀ ਹੈ, ਉੱਥੇ ਧਾਰਮਿਕ ਤੇ ਰਾਜਨੀਤਿਕ ਆਗੂ ਸਾਰੇ ਇੱਥੇ ਪਹੁੰਚੇ ਹੈ। ਤੇ ਸਤਿਗੁਰੂ ਪਾਤਸ਼ਾਹ ਦੇ ਬਚਨ ਸਨ, ਐਸਾ ਚਾਹੂੰ ਰਾਜ ਮੈਂ ਸਭਨ ਕੋ ਮਿਲੇ ਅੰਨ, ਛੋਟ ਵੱਡੇ ਸਭ ਸਮ ਬਸੇ, ਰਵਿਦਾਸ ਰਹੇ ਪ੍ਰਸੰਨ। ਜੋ ਉਹਨਾਂ ਦੇ ਮੁਬਾਰਕ ਬਚਨ ਸੀ। ਅੱਜ ਮੈਂ ਦੇਖ ਰਿਹਾ ਕਿ ਸਮੁੱਚੀ ਮਾਨਵਤਾ ਦੇ ਵਿੱਚ ਉਹਨਾਂ ਦਾ ਜਿਹੜਾ ਆਦੇਸ਼ ਸੀ, ਜੋ ਉਹਨਾਂ ਦਾ ਇੱਕ ਹੋਕਾ ਸੀ, ਉਹ ਪੂਰਾ ਹੋਇਆ। ਸਮੁੱਚੀ ਮਾਨਵਤਾ ਇਕੱਠੀ ਹੋ ਕੇ ਅੱਜ ਉਹਨਾਂ ਦਾ ਆਗਮਨ ਪੁਰਬ ਵੱਡੇ ਪੱਧਰ ਤੇ ਮਨਾ ਰਿਹਾ, ਕਿਉਂਕਿ ਉਹ ਸਮਾਂ ਸੀ ਜਦੋਂ ਦੱਬੇ ਤੇ ਕੁਚਲੇ ਲੋਕਾਂ ਨੂੰ ਕੋਈ ਮੰਦਰਾਂ ਵਿੱਚ, ਗੁਰਦੁਆਰਿਆਂ 'ਚ ਨਹੀਂ ਸੀ ਜਾਣ ਦਿੰਦਾ। ਤੇ ਅੱਜ ਤੁਸੀਂ ਦੇਖ ਰਹੇ ਹੋ ਅੱਜ ਉਹਨਾਂ ਦੇ ਕਿੱਡੇ ਕਿੱਡੇ ਆਪ ਦੇ ਮੰਦਿਰ ਬਣੇ ਆ ਤੇ ਜਿੱਥੇ ਹਜ਼ਾਰਾਂ ਦੀ ਗਿਣਤੀ ਵਿੱਚ ਸੰਗਤਾਂ ਨਤਮਸਤਕ ਹੋਣ ਆਈਆਂ। ਤੇ ਉੱਥੇ ਮੈਂ ਆਪਣੇ ਵੱਲੋਂ ਸਮੁੱਚੇ ਜਗਤ ਦੀਆਂ ਸੰਗਤਾਂ ਨੂੰ ਲ- ਸ੍ਰੀ ਗੁਰੂ ਰਵਿਦਾਸ ਸਮਾਜ ਦੇ ਛੇ ਸੌ ਸੰਤਾਲੀਵੇਂ ਪ੍ਰਕਾਸ਼ ਪੁਰਬ ਦੇ ਲੱਖ ਲੱਖ ਵਧਾਈ ਦਿੰਦਾ ਸੰਤ ਬਾਬਾ ਜਰਨੈਲ ਸਿੰਘ ਜੀ ਤੇ ਸਮੁੱਚੇ ਜਥੇ ਵੱਲੋਂ। ਫਿਰ ਮੈਂ ਆਪਣੇ ਵੱਲੋਂ ਸਮੁੱਚੀ ਸੰਗਤ ਨੂੰ ਲੱਖ ਲੱਖ ਵਧਾਈ ਦਿੰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਦੇ ਛੇ ਸੌ ਸੰਤਾਲੀਵੇਂ ਪ੍ਰਕਾਸ਼ ਉਤਸਵ ਤੇ ਸ੍ਰੀ ਗੁਰੂ ਰਵਿਦਾਸ ਭਵਨ ਪ੍ਰਬੰਧਕ ਕਮੇਟੀ ਵੱਲੋਂ ਲੱਖ ਲੱਖ ਵਧਾਈ ਆ। ਇਹਦੇ ਸੰਬੰਧ ਵਿੱਚ ਅੱਜ ਯਾਤਰਾ ਜੋ ਨਗਰ ਕੀਰਤਨ ਆ ਸ੍ਰੀ ਗੁਰੂ ਰਵਿਦਾਸ ਭਵਨ ਫਿਲੌਰ ਤੋਂ ਆਰੰਭ ਹੋਈ ਸੀ। ਪਿੰਡ ਗੜਾ, police colony, doctor B R Ambedkar ਚੌਂਕ, ਰਵਿਦਾਸਪੁਰ ਇਕੱਤਰ ਹੋ ਕੇ ਨੰਗਲ ਰਾਮਗੜ੍ਹ, ਇਸ ਵੇਲੇ ਅਸੀਂ ਜਲੰਧਰ ਲੁਧਿਆਣਾ ਜਲੰਧਰ ਬਾਈਪਾਸ ਤੇ ਹਾਂ।
ਤੋ ਅਸੀਂ ਸਾਰੇ ਹੀ ਸੰਗਤਾਂ ਦਾ ਬਹੁਤ ਧੰਨਵਾਦ ਕਰਦੇ ਹਾਂ। ਉਹਨਾਂ ਸੰਗਤਾਂ ਦਾ ਵੀ ਵਿਸ਼ੇਸ਼ ਧੰਨਵਾਦ ਆ ਜਿਹਨਾਂ ਨੇ ਆਪਣੀ ਯੋਗਦਾਨ ਪਾਇਆ ਨਗਰ ਕੀਰਤਨ 'ਚ, ਜਿਵੇਂ ਲੰਗਰ ਲਾਏ ਆ, ਪਾਣੀ ਸੇਵਾ ਕੀਤੀ ਆ, ਕਿਸੇ ਵੀ ਤਰ੍ਹਾਂ ਯੋਗਦਾਨ ਪਾਇਆ, ਪ੍ਰਬੰਧਕ ਕਮੇਟੀ ਉਹਨਾਂ ਦਾ ਬਹੁਤ ਧੰਨਵਾਦ ਕਰਦੀ ਆ। ਅਸੀਂ ਪ੍ਰਸ਼ਾਸਨ ਦਾ, ਲੋਕਲ ਪੁਲਿਸ ਪ੍ਰਸ਼ਾਸਨ ਦਾ, ਪੁਲਿਸ ਪ੍ਰਸ਼ਾਸਨ ਦਾ, ਸਿਵਲ ਪ੍ਰਸ਼ਾਸਨ ਦਾ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਥੋੜ੍ਹੇ ਸਮੇਂ ਵਿੱਚ ਕਾਫੀ ਵਧੀਆ ਇੰਤਜ਼ਾਮ ਕੀਤਾ। ਇੱਕ ਵਾਰੀ ਫੇਰ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਗੁਰੂ ਗੁਰੂ ਰਵਿਦਾਸ ਮਹਾਰਾਜ ਦੀ ਸ਼ੁਭ ਪ੍ਰਕਾਸ਼ ਉਤਸਵ ਸ਼ੋਭਾ ਯਾਤਰਾ ਤੇ ਮੈਂ ਸਾਰੀ ਸੰਗਤਾਂ ਨੂੰ ਲੱਖ ਲੱਖ ਵਧਾਈ ਦਿੰਦਾ ਹਾਂ। ਤੇ ਸ਼ੋਭਾ ਯਾਤਰਾ ਸਵੇਰੇ ਨੌ ਵਜੇ ਸ਼੍ਰੀ ਗੁਰੂ ਰਵਿਦਾਸ ਭਵਨ ਫਿਲੌਰ ਤੋਂ ਆਰੰਭ ਹੋਈ ਸੀ, ਜੋ ਗੜ੍ਹੋਂ ਹੁੰਦੀ ਹੋਈ ਪੁਲਿਸ ਕਲੋਨੀ, ਪੁਲਿਸ ਕਲੋਨੀ ਤੋਂ ਹੁੰਦੀ ਹੋਈ ਡਾਕਟਰ ਅੰਬੇਦਕਰ ਨਗਰ, ਅੰਬੇਦਕਰ ਨਗਰ ਤੋਂ ਰਵਿਦਾਸਪੁਰਾ, ਰਵਿਦਾਸਪੁਰ ਤੋਂ ਨੰਗਲ ਰਾਮਗੜ੍ਹ ਹੁੰਦੀ ਹੋਈ ਇਸ ਵੇਲੇ ਲੁਧਿਆਣਾ ਤੋਂ ਜਲੰਧਰ ਬਾਈਪਾਸ ਤੇ ਪਹੁੰਚ ਗਈ ਆ। ਸੰਗਤਾਂ ਦੇ ਵਿੱਚ ਬੜਾ ਉਤਸ਼ਾਹ ਆ, ਹਰ ਜਗ੍ਹਾ ਤੇ ਲੰਗਰ ਲੱਗਿਆ ਆ। ਸੰਗਤਾਂ ਨੂੰ ਮੈਂ ਜਿਹੜੇ ਲੰਗਰ ਲਾਏ ਆ, ਜਿਹਨੇ ਸੰਗਤਾਂ ਨੇ ਲੰਗਰ ਲਾਇਆ, ਉਹਨਾਂ ਸੰਗਤਾਂ ਦਾ ਬਹੁਤ ਦਿਲੋਂ ਧੰਨਵਾਦ ਕਰਦਾ ਹਾਂ। ਇੱਕ ਵਾਰ ਫੇਰ ਸਾਰੀ ਸੰਗਤਾਂ ਨੂੰ ਵਧਾਈ ਦਿੰਦਾ। ਕੱਲ੍ਹ ਨੂੰ ਕੱਲ੍ਹ ਚੌਵੀ ਤਰੀਕ ਸਵੇਰੇ ਦਸ ਵਜੇ ਸਹਿਜ ਪਾਠ ਦੇ ਭੋਗ ਪਾਏ ਜਾਣਗੇ, ਉਪਰੰਤ ਕੀਰਤਨ ਦਰਬਾਰ ਹੋਵੇਗਾ। ਕੱਲ੍ਹ ਸ਼ਾਮ ਨੂੰ ਸਵੇਰੇ ਅੱਠ ਵਜੇ ਅਹ ਕੀਰਤਨ ਦਰਬਾਰ ਹੋਵੇਗਾ, ਜਿਸ ਵਿੱਚ ਭਾਈ ਬਾਬਾ ਗੁਲਾਬ ਸਿੰਘ ਜੀ ਆਪਣੇ ਪ੍ਰੋਗਰਾਮ ਨਾਲ ਸੰਗਤ ਨੂੰ ਨਿਹਾਲ ਕਰਨਗੇ। ਸਾਰੀ ਸੰਗਤਾਂ ਨੂੰ ਉੱਥੇ ਪਹੁੰਚਣ ਦੀ ਬੇਨਤੀ ਕਰਦੇ ਹਾਂ ਤੇ ਧੰਨਵਾਦ।